ਨਮਸਕਾਰ ਜੀ, ਕੀ ਹਾਲ ਹੈ ਜੀ ਅੰਕਲ?
ਠੀਕ ਹੈ ਜੀ।
ਕਿੰਨੇ ਪਸ਼ੂ ਰੱਖੇ ਹੋਏ ਆ ਆਪਾਂ?
ਮੇਰੇ ਕਨੇ ਪੰਦਰਾਂ ਪਸ਼ੂ ਆ।
ਪੰਦਰਾਂ ਪਸ਼ੂ ਹੈ।
ਚਾਰ ਵੇਚ ਦੀ ਆ।
ਠੀਕ ਹੈ। ਕਿਵੇਂ ਚੱਲਦਾ ਪਸ਼ੂਆਂ ਦਾ ਕੰਮ, ਕਿਵੇਂ ਲੱਗਦਾ ਤੁਹਾਨੂੰ?
ਵਧੀਆ ਚੱਲਦਾ ਜੀ।
ਖੇਤੀ ਦੇ ਨਾਲ ਨਾਲ ਪੰਦਰਾਂ ਕੁ ਪਸ਼ੂ ਬੰਦੇ ਨੂੰ ਰੱਖਣੇ ਚਾਹੀਦੇ ਹੈ ਨਾ।
ਹਾਂ ਹਾਂ ਹਾਂ।
ਜ਼ਮੀਨ ਕਿੰਨੀ ਆਪਣੇ ਕੋਲ?
ਜ਼ਮੀਨ ਤਾਂ ਸਾਢੇ ਤਿੰਨ ਕਿੱਲਾ ਹੈ।
ਤਿੰਨ ਸਾਢੇ ਤਿੰਨ ਕਿੱਲੇ ਵਾਲੇ ਇਹ ਇੱਕ ਉਦਾਹਰਨ ਹੈ ਜੀ ਸਾਡੇ ਰਤੀਆ ਸ਼ਹਿਰ ਦੇ।
ਹਾਂ।
ਕਿਹੜਾ ਪਿੰਡ ਹੈ ਇਹ?
ਇਹ ਮੁੰਸ਼ੀ ਵਾਲਾ।
ਮੁਨਸ਼ੀ ਵਾਲੀ।
ਮੁੰਸ਼ੀ ਵਾਲਾ ਪਿੰਡ ਹੈ ਰਤੀਆ ਸ਼ਹਿਰ ਦਾ ਇਹ।
ਹਾਂ।
ਤੇ ਰਤੀਆ ਦੇ ਨਾਲ ਹੀ ਬਿਲਕੁਲ ਤੇ ਬਹੁਤ ਚੰਗੀ ਕੁਆਲਿਟੀ ਦੀਆਂ ਮੱਝਾਂ ਰੱਖੀਆਂ ਹੋਈਆਂ ਨੇ। ਸਾਹੀਵਾਲ ਬੈੜ ਇੱਕੋ ਹੀ ਹੈ ਇਹ?
ਇੱਕੋ ਹੀ ਹੈ ਜੀ।
ਦੇਖ ਸਕਦੇ ਹੋ ਸਾਹੀਵਾਲ ਬਹੁਤ ਚੰਗੀ ਕੁਆਲਿਟੀ ਦੀ ਬੈੜ ਰੱਖੀ ਹੋਈ ਹੈ। ਤੇ ਅੰਕਲ ਜੀ ਇੱਕ ਗੱਲ ਦੱਸੋ, ਇਹਨਾਂ ਦੀ ਫੀਡ ਦਾਣਾ ਦਾ ਕਿਵੇਂ ਕਰਦੇ ਹੋ?
ਹਾਂਜੀ। ਵਧੀਆ ਜੀ, ਮੈਂ ਵਧੀਆ ਵਗੈਰਾ।
ਕਿੱਥੋਂ ਲਿਆਉਂਦੇ ਹੋ?
ਇਸ ਬਾਈਕ ਨੂੰ।
ਹਾਂ,
ਆ ਜਾ ਬਈ ਇੱਧਰ ਪੇਸ਼ ਹੋ। ਨਮਸਕਾਰ, ਕੀ ਹਾਲ ਚਾਲ ਹੈ ਜੀ?
ਨਮਸਕਾਰ ਵੀਰ ਜੀ। ਵਧੀਆ ਜੀ।
ਅ, ਦੇਖੋ ਫੀਡ ਦੇ ਮਾਮਲੇ 'ਚ ਨਾ ਲੋਕਾਂ ਨਾਲ ਪਸ਼ੂ ਕਿਸਾਨ ਪਾਲਦੇ ਆ ਦੋ ਚਾਰ ਕਿੱਲਿਆਂ ਵਾਲਿਆਂ ਨੂੰ, ਜਿਵੇਂ ਅੰਕਲ ਨੇ ਦੱਸਿਆ ਦਸ ਪੰਦਰਾਂ ਪਸ਼ੂ ਰੱਖਣੇ ਬਹੁਤ ਜ਼ਰੂਰੀ ਹੈ,
ਹਾਂਜੀ
ਹਾਂ।
ਹਾਂਜੀ ਹਾਂਜੀ
ਪਰ ਉੱਥੇ ਕਿਤੇ ਨਾ ਕਿਤੇ ਫੀਡਾਂ ਦਾ ਬੜਾ ਧੱਕਾ ਹੁੰਦਾ ਹੈਗਾ। ਫੀਡ ਸਹੀ ਪ੍ਰੋਪਰ ਸਹੀ ਟਾਈਮ 'ਤੇ ਪੈ ਜੇ, ਉਹਦੇ ਨੌਲੇਜ ਹੈਗੀ ਤੁਹਾਨੂੰ?
ਹਾਂਜੀ।
ਸਹੀ ਨੌਲੇਜ ਹੈਗੀ ਹੈ ਜੀ। ਐਕਚੁਅਲ 'ਚ ਪਤਾ ਕੀ ਹੈ ਜੀ, ਆਪਾਂ ਜਦੋਂ ਅੰਕਲ ਘਰੇ ਆਏ ਸੀਗੇ, ਠੀਕ ਹੈ ਜੀ, ਜੋ ਉਹਨਾਂ ਦੇ ਫੀਡ ਯੂਜ਼ ਕਰ ਰਹੇ ਸੀ, ਉਹਨਾਂ ਬਾਰੇ ਪੁੱਛਿਆ ਵੀ ਕੀ ਯੂਜ਼ ਕਰ ਰਿਹਾ।
ਹਾਂ, ਹੂੰ ਹੂੰ
ਹੁਣ ਸਟਾਰਟਿੰਗ ਆਪਣੇ ਰਤੀ ਦੁਕਾਨ ਹੈ ਵਿਜੇ ਗੁੜ ਵਾਲਿਆਂ ਦਾ, ਠੀਕ ਹੈ ਜੀ।
ਠੀਕ ਹੈ,
ਸਟਾਰਟਿੰਗ ਆਪਾਂ ਖਲ ਦੇ ਨਾਲ ਕਰੀਏ ਜੀ।
ਠੀਕ ਹੈ,
ਪੀ ਸੀ ਐਸ ਕੰਪਨੀ ਦੀ ਸਭ ਤੋਂ ਵਧੀਆ ਬ੍ਰਾਂਡ ਦੀ ਖਲ ਆ ਰਹੀ ਹੈ।
ਠੀਕ ਹੈ,
ਆਪਣੇ ਹੈਪੀ ਹੈ ਵਿਜੇ ਗੁੜ ਵਾਲੇ, ਗਊਸ਼ਾਲਾ ਦੇ ਸਾਹਮਣੇ ਇਹਨਾਂ ਦੀ ਦੁਕਾਨ ਹੈ।
ਓਕੇ,
ਉੱਥੋਂ ਫਿਲਹਾਲ ਆਪਾਂ ਨੇ ਖਲ ਵਗੈਰਾ, ਚੋਕਰ ਵਗੈਰਾ ਉੱਥੋਂ ਮੰਗਾ ਰਿਹਾ।
ਠੀਕ ਹੈ,
ਉੱਥੋਂ ਬਾਈ ਦੇ ਹੁਣ ਆਪਾਂ ਸਪਲਾਈ ਕਰਨਾ ਹੈ ਇਕੱਠੇ ਖਲ ਦਾ ਜੀ।
ਠੀਕ ਹੈ। ਅੰਕਲ ਜੀ ਵਿਸ਼ਵਾਸ ਹੈ ਮੁੰਡੇ 'ਤੇ ਤੁਹਾਨੂੰ?
ਹਾਂਜੀ।
ਅੱਛਾ, ਜਿਹੜੀ ਚੀਜ਼ ਲੈ ਕੇ ਆਂਦਾ ਪਾਉਂਦੇ ਹੋ।
ਜੇ ਵਿਸ਼ਵਾਸ ਤਾਂ ਹੀ ਆਪ ਹੀ ਲੈ ਕੇ ਆਵਾ, ਪੈਸਾ ਬਾਅਦ में ਦਿਆਂ।
ਠੀਕ ਹੈ, ਠੀਕ ਹੈ,
ਵਿਸ਼ਵਾਸ ਬਣਾ ਰੱਖਿਆ ਆਪਾਂ।
ਠੀਕ ਹੈ ਜੀ।
ਹੈਂ।
ਕਿਉਂਕਿ ਵਿਜੇ ਗੁੜ ਵਾਲੇ ਆ ਜੀ, ਉਹਨਾਂ ਦਾ ਵੀ ਵੱਡਾ ਨਾਮ ਹੈ ਆਪਣੇ ਰਤੀਆ ਸ਼ਹਿਰ ਦੇ ਵਿੱਚ, ਏਰੀਆ ਦੇ ਵਿੱਚ ਬਹੁਤ ਦੂਰ ਦੂਰ ਤੱਕ ਉਹਨਾਂ ਦੀ ਮੁਰਗੀ ਤੋਂ ਲੈ ਕੇ ਘੋੜਿਆਂ ਤੱਕ ਦੀ ਸਾਰੀ ਫੀਡ ਉਹਨਾਂ ਦੇ ਕੋਲੇ ਬਣਦੀ ਹੈਗੀ ਤੇ ਬਾਹਰੋਂ ਚੰਗੇ ਬ੍ਰਾਂਡ ਵੀ ਉਹਨਾਂ ਕੋਲ ਆਉਂਦੇ ਹੈਗੇ।
ਹਾਂ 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 ਉਹਨਾਂ ਹੀ। ਹੂੰ।
ਤੇ ਠੀਕ ਹੈ ਜੀ, ਜੋ ਵੀ ਇਹਨਾਂ ਦੀ ਫੀਡਬੈਕ ਹੁੰਦਾ ਹੈਗਾ, ਅੱਜ ਤੁਹਾਨੂੰ ਵਿਜੇ ਗੁੜ ਵਾਲਿਆਂ ਦਾ ਜਿਹੜਾ ਵੀ ਜੀ ਡਬਲਯੂ ਫੀਡ ਦੇ ਕੇ ਗਏ ਆ, ਆਪਾਂ ਮਹੀਨੇ ਵੀਹ ਦਿਨਾਂ ਬਾਅਦ ਉਹਦਾ ਰਿਜ਼ਲਟ ਵੀ ਦੇਖਾਂਗੇ।
ਹਾਂ ਹਾਂ।
ਤੁਸੀਂ ਗੌਰ ਨਾਲ ਰਿਜ਼ਲਟ ਦੇਖਿਓ, ਫਰਕ ਪੈਂਦਾ ਕਿ ਨਹੀਂ ਪੈਂਦਾ, ਦੁੱਧ ਚਮਕ ਇਹਨਾਂ ਦੀ ਵੱਧਦੀ ਹੈ ਕਿ ਚੰਗਾ।
ਨਹੀਂ, ਰਿਜ਼ਲਟ ਤਾਂ ਚੰਗਾ ਹੈ। ਹਾਂ ਹਾਂ
ਦੇਖਿਆ ਹੋਇਆ, ਦੇਖ ਲਓ ਜੀ, ਆਪ ਦੱਸ ਰਹੇ ਨੇ ਰਿਜ਼ਲਟ ਬਹੁਤ ਚੰਗਾ।
ਹਾਂ
ਤੇ ਬਾਕੀ ਹੋਰ ਵੀ ਕਿਸੇ ਵੀਰ ਨੇ ਵਿਜੇ ਗੁੜ ਵਾਲਿਆਂ ਦੇ ਖਲ ਫੀਡ ਕੁਛ ਵੀ ਮੱਝਾਂ ਗਾਵਾਂ ਦਾ ਗੱਦੇ ਮੂਹਰੇ ਰੱਸੇ ਸੰਗਲ ਜੋ ਵੀ ਲੈਣਾ ਹੋਵੇ ਵਿਜੇ ਗੁੜ ਵਾਲਿਆਂ ਤੋਂ, ਟੋਹਾਣਾ ਰੋਡ ਰਤੀਆ। ਤੇ ਇਹ ਵੀਰ ਨੇ ਸੇਲਜ਼ ਅਫਸਰ ਨੇ ਵਿਜੇ ਗੁੜ ਵਾਲਿਆਂ ਦੇ, ਤੁਹਾਡੇ ਪਿੰਡਾਂ ਦੇ ਵਿੱਚ ਆਉਂਦੇ ਨੇ। ਕੋਈ ਵੀ ਪ੍ਰੋਬਲਮ ਹੋਵੇ ਮੱਝਾਂ ਨੂੰ ਇਹਨਾਂ ਤੋਂ ਪੁੱਛ ਸਕਦੇ ਹੋ, ਕਿਸੇ ਪ੍ਰਕਾਰ ਦੀ ਕੁਛ ਵੀ ਫੀਡ ਕਦੋਂ ਪਾਉਣੀ ਹੈ, ਕਿਉਂਕਿ ਸਮੇਂ ਸਮੇਂ ਸਿਰ ਬਦਲਦੇ ਰਹਿੰਦੇ ਨੇ ਜੀ, ਵੀ ਗੱਭਣ ਨੂੰ ਆਹ ਪਾਉਣੀ ਹੈ, ਖਾਲੀ ਨੂੰ ਆਹ ਪਾਉਣੀ ਹੈ, ਦੁੱਧ ਵਾਲੇ ਨੂੰ ਆਹ ਪਾਉਣੀ ਹੈ, ਹੈ ਨਾ ਜੀ।
ਹਾਂ ਹਾਂ ਹਾਂ
ਜੀ ਸਰ।
ਹਾਂ।
ਉਸ ਤਰੀਕੇ ਨਾਲ ਤੁਸੀਂ ਸਮਝਾ ਕੇ ਪਾ ਦਿੰਦੇ ਹੋ।
ਜੀ sir.
Okay, thank you. ਤੁਹਾਡਾ ਨੰਬਰ ਚਲਾ ਦਈਏ, ਬੋਲ ਵੀ ਦਿਓ ਤੁਹਾਡਾ ਨੰਬਰ।
ਚਲੋ, ਮੇਰਾ ਨੰਬਰ ਹੈ ਜੀ seven double eight double eight six zero four nine one. ਅਗਰ ਕਿਸੇ ਵੀਰ ਨੇ ਕੋਈ ਖਲ ਫੀਡ ਘਰੇ ਮੰਗਾਉਣੀ ਹੋਵੇ, ਘਰ ਤੱਕ ਵੀ ਆਪਾਂ ਸਪਲਾਈ ਕਰ ਦਿੰਦੇ ਹਾਂ ਜੀ ਵਿਜੇ ਗੁੜ ਵਾਲਾ ਜੀ।
ਠੀਕ ਹੈ, ਵਿਜੇ ਗੁੜ ਵਾਲਿਆਂ ਦੀ। ਓਕੇ, ਧੰਨਵਾਦ।